ਮੈਂ ਰੀਸੈਂਟਲੀ ਇਥੇ ਜੁਆਇਨ ਕਰਤਾ ਐਜ਼ ਅ ਸੈਸਪੀ ਪਟਾਲਾ ਮੈਂ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦਾ ਮਾਝੋ ਡੀਜੀਪੀ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤਾਂ ਆਫਟਰ ਜੁਆਇਨਿੰਗ ਇਥੇ ਜਿਹੜੀ ਚੀਜ਼ੇ ਅਸੀਂ ਐਸਸ ਕਰ ਰਹੇ ਨੇ ਤਾਂ ਜਿੱਥੇ-ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਕਮੀ ਪੀਛੀ ਹੈ ਮੈਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਟੀਮ ਦੇ ਨਾਲ ਡਿਸਕਸ ਕਰਦਾ ਪਿਆ ਕਿ ਕਿਵੇਂ ਅਸੀਂ ਇਹ ਚੀਜ਼ ਜਿਹੜੀ ਹੈ ਇੰਪਰੂਵ ਕਰ ਸਕਦੇ ਹਾਂ ਦਾ ਉਸੀ ਕڑی ਦੇ ਵਿੱਚ ਉਸੀ ਸਿਲਸਿਲੇ ਦੇ ਵਿੱਚ ਅੱਜ ਜਿਵੇਂ ਇੰਟਰੈਕਸ਼ਨ মিডিਆ ਫੈਟਰਨਿਟੀ ਦੇ ਨਾਲ ਰੱਖੀ ਹੈਗੀ ਇਹਦਾ ਬੇਸਿਕਲੀ ਪਰਪਸ ਇਹ ਹੈ ਕਿ মিডিਆ ਐਂਡ ਪ੍ਰੈਸ ਇਸ ਐਨ ਇੰਪੋਰਟੈਂਟ ਸਟੇਕਹੋਲਡਰ ਦਾ ਇੱਕ ਬੌਂਡ ਹੁੰਦਾ ਹੈ ਵਿਦ ਦਾ ਪੁਲਿਸ ਦਾ ਪ੍ਰੈਸ ਕੋਲੋ ਵੀ মিডিਆ ਕੋਲੋ ਵੀ ਕਾਫੀ ਇਨਫੋਰਮੇਸ਼ਨ ਹੁੰਦੀ ਹੈ ਏਰੀਆ ਦੇ ਬਾਰੇ ਸੋ মিডিਆ ਕੋਲੋ ਇਨਫੋਰਮੇਸ਼ਨ ਲੈਣੀ ਕਿ ਸਿਟੀ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਕਮੀ ਪਿਛੀ ਹੈ ਜਿੱਥੇ ਪੁਲਿਸ ਇੰਪਰੂਵ ਕਰ ਸਕਦੀ ਹੈ that has been the purpose uh, of this meeting so that ਮੈਂ ਮੇਰੇ ਕੋਲ ਤੁਹਾਡਾ ਜਿਹੜਾ ਐਕਸਪੀਰੀਅੰਸ ਐਂਡ ਵੈਲਿਊਅਬਲ ਫੀਡਬੈਕ ਆਜਵੇ ਤਾਂ ਉਸ ਚੀਜ਼ ਦੇ ਉੱਤੇ ਫਿਰ along with my team we can work out and ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਆਪਾਂ ਲੋਕਾਂ ਨੂੰ ਦੇ ਸਕੀਏ ਅੱਛਾ ਬਹੁਤ ਬੜੀ ਵੱਡੀ ਪ੍ਰੋਬਲਮਾਂ ਕੋਈ ਏਰੀਆ ड्रग्स कुछ पिछे ही कुछ होटस्पॉट्स आइडेंटिफाइड ने इतने जिमें अज भी असी एक कॉसो ऑपरेशन कराया जरा गांधी कैंप एरिया है तो इस तरह बाकी जो सब डिविजन भी है उड़े एरियाज है विच आर एफेक्टेड त एक स्ट्रैटेजी के तहत असी उस चीज़ के काम करा ਇਦੇ ਵਿੱਚ ਜਿਹੜੀ ਡੋਮਿਨੈਂਸ ਐਂਡ ਵਿਜ਼ਿਬਿਲਟੀ ਵਾਲਾ ਜਿਹੜਾ ਪੁਲਿਸਿੰਗ ਹੈ ਉਸ ਹੀ ਹਿਸਤੇ ਅਸੀਂ ਧਿਆਨ ਦੇ ਰਹੇ ਨੇ ਪੀਸੀਆਰ ਨੂੰ ਹੋਰ ਅਸੀਂ ਐਕਟੀਵੇਟ ਕਰਾ ਰਹੇ ਨੇ ਜਿਹੜੇ ਨਾਈਟ ਡੋਮਿਨੇਸ਼ਨ ਪੁਲਿਸ ਪਲਾਨਸ ਹੁੰਦੇ ਪੁਲਿਸਿੰਗ ਦੇ ਉਹਨੂੰ ਹੋਰ ਸਕਰੀਆ ਕਰ ਰਹੇ ਨੇ ਸੋ ਥੈਟ ਇੱਕ ਡੋਮਿਨੈਂਸ ਪ੍ਰੈਜ਼ੈਂਸ ਹੋਵੇ ਪੁਲਿਸ ਦੇ ਸੋ ਥੈਟ ਜਿਹੜਾ ਮਾੜਾ ਅਨਸਰ ਹੈ ਉਹ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰ ਸਕੇ ਥੈਂਕ ਯੂ